ਵਿੱਚ ਆਣ ਕੇ ਬਹਿ ਗਏ। ਬਾਕੀ ਤੁਸੀਂ ਹਾਲਾਤ ਵੇਖ ਹੀ ਸਕਦੇ ਜੀ। ਮੈਂ ਇਹੀ ਗੱਲ ਆਹੁੰਦਾ ਵੀ ਇੱਕ ਵਾਰੀ ਹਾਲਾਤ ਵਿਖਾਓ ਲੋਕਾਂ ਨੂੰ, ਕੀ ਬਣ ਰਿਹਾ।
ਮੰਗ ਕੀ ਆ?
ਮੰਗ ਤੇ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਸਹਾਇਤਾ ਹੋਣੀ ਚਾਹੀਦੀ ਆ ਕੋਈ ਪ੍ਰਸ਼ਾਦੇ ਪਾਣੀ ਦੀ। ਵੈਸੇ ਤੇ ਆ ਗੁਰੂ ਘਰੋਂ ਆਈ ਜਾਣ ਡਿਆ, ਪਰ ਆਉਣ ਵਾਲੇ ਹਾਲਾਤ ਮੈਨੂੰ ਜਾਪਦੇ ਹੋਰ ਵੀ ਗੰਭੀਰ ਹੋ ਸਕਦੇ।
ਰਹੇ ਆ। ਇੱਥੇ ਕਾਫੀ ਪਾਣੀ ਆ ਚੁੱਕਿਆ ਵਾ ਤੇ ਇੱਥੇ ਹੁਣ ਨਾ ਮਦਦ ਦੀ ਬੜੀ ਜ਼ਰੂਰਤ ਆ, ਖਾਸ ਕਰਕੇ ਡੰਗਰਾਂ ਵਾਸਤੇ ਤੂੜੀ, ਚਾਰਾ, ਲੰਗਰ ਪ੍ਰਸ਼ਾਦੇ ਦੀ ਲੋੜ ਆ। ਤੇ ਇੱਥੇ ਵੱਧ ਤੋਂ ਵੱਧ ਆ ਕੇ ਪਹੁੰਚੋ, ਕਿਉਂਕਿ ਹਾਲਾਤ ਬੜੇ ਆ, ਲੋਕ ਘਰਾਂ ਤੋਂ ਬਾਹਰ ਨਿਕਲ ਆਏ ਆ ਤੇ ਕਾਫੀ ਟੈਂਟ ਲੱਗ ਚੁੱਕੇ ਆ ਤੇ ਜਿਹਦੇ ਵਿੱਚ ਲੇਡੀਜ਼, ਜੈਂਟਸ ਸਾਰੇ ਆ ਚੁੱਕੇ ਆ। ਤੇ ਸਾਨੂੰ ਹੁਣ ਬਹੁਤ ਮਦਦ ਦੀ ਜ਼ਰੂਰਤ ਹੈ ਇਹਨਾਂ ਦੀ ਮਦਦ ਦੀ।